ਇਹ ਆਲੂਆਂ ਦੀ ਤਸਵੀਰਾਂ ਵੇਖ ਰਹੇ ਹੋ, ਇਹ ਗੜੇਮਾਰੀ ਦੇ ਵਿੱਚ ਕਿਸਾਨ ਦੇ ਆਲੂਆਂ ਦੀ ਫਸਲ ਹੋਈ ਤਬਾਹ। ਕਿਸਾਨ ਸੋਚਦਾ ਸ਼ਾਇਦ ਮੇਰੇ ਥੋੜੇ ਘਣੇ ਆਲੂ ਬਚ ਜਾਣ, ਕੁਛ ਮੇਰੇ ਥੋੜੇ ਘਣੇ ਪੱਲੇ ਪੈ ਜਾਣ। ਕਿਸਾਨ ਨੇ ਲੇਬਰ ਲਾ ਕੇ ਮਹਿੰਗੇ ਭਾਅ ਦੀ ਆਪਣੇ ਵਾਹਣ ਦੇ ਵਿੱਚੋਂ ਪਾਣੀ ਦੇ ਵਿੱਚੋਂ ਹੀ ਆਲੂ ਕੱਢਣੇ ਸ਼ੁਰੂ ਕਰ ਦਿੱਤੇ। ਢੇਰ ਦੇ ਵਿੱਚੋਂ ਲੇਬਰ ਲਾ ਕੇ ਕਿਸਾਨ ਨੇ ਆਲੂ ਛਾਂਟਣੇ ਸ਼ੁਰੂ ਕਰ ਦਿੱਤੇ। ਕਿਸਾਨ ਨੇ ਸੋਚਿਆ ਓਨੇ ਦੇ ਮੇਰੇ ਆਲੂ ਨਹੀਂ ਜਿੰਨੀ ਮੈਨੂੰ ਇਹਨਾਂ ਦੇ ਉੱਤੇ ਲੇਬਰ ਪੈ ਰਹੀ ਹੈ। ਪੁੱਤਾਂ ਵਾਂਗੂ ਪਾਲੀ ਹੋਈ ਕਿਸਾਨ ਨੇ ਫਸਲ ਕਰਾਹਾ ਪਾ ਕੇ ਪਿੱਛੇ ਟਰੈਕਟਰ ਦੇ ਤੇ ਸਾਰੇ ਆਲੂ ਜਾਣੀ ਕਿ ਵਾਹਣ ਦੇ ਵਿੱਚ ਮਿੱਟੀ 'ਚ ਸੁੱਟ ਦਿੱਤੇ। ਜਿਹੜੇ ਆਪਾਂ ਇੱਕ ਇੱਕ ਆਲੂ ਨੂੰ ਤਰਸਦੇ ਹੁੰਨੇ ਆ, ਅੱਜ ਕਰਾਹੇ ਦੇ ਨਾਲ ਮਿੱਟੀ ਵਾਂਗੂ ਜਾਣੀ ਕਿ ਬਾਹਰ ਸਿੱਟਣੇ ਪੈ ਗਏ ਨੇ। ਪਹਿਲਾਂ ਖੇਤ ਦੇ ਵਿੱਚੋਂ ਕੱਢੇ ਉਹ ਲੇਬਰ ਪੈ ਗਈ। ਕਿਸਾਨ ਨੇ ਆਖਿਆ ਓਨੇ ਦੇ ਤਾਂ ਆਲੂ ਨਹੀਂ ਜਿੰਨੀ ਮੈਨੂੰ ਇਹ ਤੇ ਲੇਬਰ ਪੈ ਜਾਣੀ ਹੈ। ਸੱਚ ਦੀ ਪੜਤਾਲ ਤੇ ਜਿਹੜੀਆਂ ਤੁਸੀਂ ਇਹ ਆਲੂਆਂ ਦੀ ਤਸਵੀਰਾਂ ਵੇਖ ਰਹੇ ਹੋ, ਇਹ ਗੜੇਮਾਰੀ ਦੇ ਵਿੱਚ ਕਿਸਾਨ ਦੇ ਆਲੂਆਂ ਦੀ ਫਸਲ ਹੋਈ ਤਬਾਹ। ਹਜ਼ਾਰਾਂ ਰੁਪਈਆਂ ਦਾ ਕਿਸਾਨ ਨੇ ਜਾਣੀ ਕਿ ਪਾਇਆ ਸੀ ਬੀ। ਗੜੇਮਾਰੀ ਹੁੰਦੀ ਹੈ ਤੇ ਕਿਸਾਨ ਦੀ ਫਸਲ ਪੁੱਤਾਂ ਵਾਂਗੂ ਪਾਲੀ ਹੋਈ ਤਬਾਹ ਹੋ ਜਾਂਦੀ ਹੈ। ਕਿਸਾਨ ਸੋਚਦਾ ਸ਼ਾਇਦ ਮੇਰੇ ਥੋੜੇ ਘਣੇ ਆਲੂ ਬਚ ਜਾਣ, ਕੁਛ ਮੇਰੇ ਥੋੜੇ ਘਣੇ ਪੱਲੇ ਪੈ ਜਾਣ। ਕਿਸਾਨ ਨੇ ਲੇਬਰ ਲਾ ਕੇ ਮਹਿੰਗੇ ਭਾਅ ਦੀ ਆਪਣੇ ਵਾਹਣ ਦੇ ਵਿੱਚੋਂ ਪਾਣੀ ਦੇ ਵਿੱਚੋਂ ਹੀ ਆਲੂ ਕੱਢਣੇ ਸ਼ੁਰੂ ਕਰ ਦਿੱਤੇ। ਆਲੂ ਕੱਢਦੇ ਕੱਢਦਿਆਂ ਹੀ ਕਿਸਾਨ ਨੇ ਲਿਆ ਕੇ ਟਰੈਲੀ ਦੇ ਵਿੱਚ ਪਾ ਕੇ ਆਲੂਆਂ ਦਾ ਇੱਕ ਆਪਣੇ ਵਾਹਣ ਦੇ ਵਿੱਚ ਵੱਡਾ ਸਾਰਾ ਢੇਰ ਲਾ ਲਿਆ। ਢੇਰ ਦੇ ਵਿੱਚੋਂ ਲੇਬਰ ਲਾ ਕੇ ਕਿਸਾਨ ਨੇ ਆਲੂ ਛਾਂਟਣੇ ਸ਼ੁਰੂ ਕਰ ਦਿੱਤੇ। ਆਲੂ ਛਾਂਟਣੇ ਸ਼ੁਰੂ ਕਰ ਦਿੱਤੇ ਤਾਂ ਲੇਬਰ ਆਲੂ ਛਾਂਟਣ ਲੱਗ ਪਈ ਤੇ ਜਦੋਂ ਇਹ ਵਿੱਚੋਂ ਕੁਝ ਨਿਬੜਿਆ ਨਾ ਤਾਂ ਲੇਬਰ ਨੇ ਵੀ ਜਾਣੀ ਕਿ ਆਲੂ ਛਾਂਟਣ ਤੋਂ ਕਿਸਾਨ ਨੂੰ ਨਾ ਕਰ ਦਿੱਤੀ ਵੀ ਇਹਨਾਂ ਦੇ ਵਿੱਚ ਆਲੂਆਂ ਦੇ ਵਿੱਚੋਂ ਕੁਝ ਨਿਬੜਦਾ ਨਹੀਂ, ਜੇਕਰ ਤੁਸੀਂ ਕੱਢਣੇ ਤਾਂ ਅਸੀਂ ਲੇਬਰ ਵੱਧ ਲਵਾਂਗੇ। ਕਿਸਾਨ ਨੇ ਸੋਚਿਆ ਓਨੇ ਦੇ ਮੇਰੇ ਆਲੂ ਨਹੀਂ ਜਿੰਨੀ ਮੈਨੂੰ ਇਹਨਾਂ ਦੇ ਉੱਤੇ ਲੇਬਰ ਪੈ ਰਹੀ ਹੈ। ਪੁੱਤਾਂ ਵਾਂਗੂ ਪਾਲੀ ਹੋਈ ਕਿਸਾਨ ਨੇ ਫਸਲ ਕਰਾਹਾ ਪਾ ਕੇ ਪਿੱਛੇ ਟਰੈਕਟਰ ਦੇ ਤੇ ਸਾਰੇ ਆਲੂ ਜਾਣੀ ਕਿ ਵਾਹਣ ਦੇ ਵਿੱਚ ਮਿੱਟੀ 'ਚ ਸੁੱਟ ਦਿੱਤੇ। ਪਹਿਲਾਂ ਤਾਂ ਪਾਲੇ, ਫਿਰ ਉਹਨਾਂ ਹੱਥਾਂ ਦੇ ਨਾਲ ਮਿੱਟੀ ਦੇ ਵਿੱਚ ਸਿੱਟਣ ਲਈ ਕਿਸਾਨ ਹੋਇਆ ਮਜਬੂਰ। ਜਿਹੜੀਆਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਇਹ ਗੜੇਮਾਰੀ ਦੀ ਕਹਿਰ ਦੀਆਂ ਤਸਵੀਰਾਂ ਨੇ। ਗੜੇਮਾਰੀ ਹੋਈ ਤੇ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਤਬਾਹ ਹੋ ਗਈਆਂ। ਆਹ ਵੇਖ ਲਓ, ਤੁਸੀਂ ਵੇਖੀ ਜਾਂਦੇ ਹੋ, ਜਿਹੜੇ ਆਪਾਂ ਇੱਕ ਇੱਕ ਆਲੂ ਨੂੰ ਤਰਸਦੇ ਹੁੰਨੇ ਆ, ਅੱਜ ਕਰਾਹੇ ਦੇ ਨਾਲ ਮਿੱਟੀ ਵਾਂਗੂ ਜਾਣੀ ਕਿ ਬਾਹਰ ਸਿੱਟਣੇ ਪੈ ਗਏ ਨੇ। ਪਹਿਲਾਂ ਖੇਤ ਦੇ ਵਿੱਚੋਂ ਕੱਢੇ ਉਹ ਲੇਬਰ ਪੈ ਗਈ, ਫਿਰ ਛਾਂਟਣ ਲੱਗਿਆ ਸੀ, ਕੁਛ ਛਾਂਟਿਆ ਨਹੀਂ ਗਿਆ ਵਿੱਚੋਂ, ਕੁਛ ਨਹੀਂ ਪੱਲੇ ਪਿਆ ਕਿਸਾਨ ਦੇ। ਕਿਸਾਨ ਨੇ ਆਖਿਆ ਓਨੇ ਦੇ ਤਾਂ ਆਲੂ ਨਹੀਂ ਜਿੰਨੀ ਮੈਨੂੰ ਇਹ ਤੇ ਲੇਬਰ ਪੈ ਜਾਣੀ ਹੈ। ਕਿਸਾਨ ਨੇ ਸਾਰੇ ਆਲੂ ਮਿੱਟੀ ਦੇ ਵਿੱਚ ਮਿਲਾ ਦਿੱਤੇ। ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜੋ ਕਿਸਾਨ ਖੁਦਕੁਸ਼ੀਆਂ ਤੋਂ ਬਚ ਜਾਣ। ਵੱਧ ਤੋਂ ਵੱਧ ਕਿਸਾਨਾਂ ਦੀ ਪੰਜਾਬ ਸਰਕਾਰ ਕਰੇ ਮਦਦ।